ਅੱਜ ਦੀ ਰੈਸਪੀ ਹੈ ਗੂੰਦ ਦੀ ਪੰਜੀਰੀ। ਗੂੰਦ ਦੀ ਪੰਜੀਰੀ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਧਨੀਏ ਦੀ ਲਵਾਂਗੇ ਤੇ ਦੋ ਕੌਲੀਆਂ ਹੀ ਮਖਾਣੇ ਲਵਾਂਗੇ। ਨਾਲ ਹੀ ਕੁਝ ਮਗਜ਼ ਇੱਕ ਕੌਲੀ, ਇੱਕ ਕੌਲੀ ਸਨਫਲਾਵਰ ਸੀਡ ਲਵਾਂਗੇ ਤੇ ਇੱਕ ਹੀ ਕੌਲੀ ਆਪਾਂ ਗੂੰਦ ਦੀ ਲਵਾਂਗੇ। ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਕਿਸ਼ਮਿਸ਼ ਤੇ ਕਾਜੂ ਤੇ ਦੋ ਤਿੰਨ ਇਲਾਇਚੀ ਦੇ ਪੀਸ ਲਵਾਂਗੇ। ਹੁਣ ਆਪਾਂ ਧਨੀਏ ਨੂੰ ਮਿਕਸੀ ਜੱਗ ਵਿੱਚ ਪਾ ਕੇ ਪੀਸ ਲਵਾਂਗੇ, ਨਾਲ ਹੀ ਕਾਲੀਆਂ ਮਿਰਚਾਂ, ਇਲਾਇਚੀ ਪਾ ਦੇਵਾਂਗੇ। ਹੁਣ ਮਖਾਣੇ, ਮਗਜ਼, ਸਨਫਲਾਵਰ ਸੀਡ ਤੇ ਕਾਜੂ ਪਾ ਕੇ ਇਹਨਾਂ ਨੂੰ ਵੀ ਪੀਸ ਲਵਾਂਗੇ। ਹੁਣ ਇੱਕ ਕੜਾਹੀ ਵਿੱਚ ਆਪਾਂ ਦੇਸੀ ਘਿਓ ਪਾਵਾਂਗੇ ਤੇ ਗੂੰਦ ਪਾ ਦੇਵਾਂਗੇ। ਗੂੰਦ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਹੁਣ ਗੂੰਦ ਆਪਣੀ ਫੁੱਲ ਗਈ ਹੈ। ਗੂੰਦ ਨੂੰ ਤੁਸੀਂ ਪੀਸ ਵੀ ਸਕਦੇ ਹੋ, ਮੈਂ ਗੂੰਦ ਨੂੰ ਉਸੇ ਤਰ੍ਹਾਂ ਹੀ ਰੱਖਿਆ ਹੈ। ਹੁਣ ਆਪਾਂ ਗੂੰਦ ਦੇ ਵਿੱਚ ਧਨੀਆ ਪਾ ਦੇਵਾਂਗੇ। ਤੁਸੀਂ ਕਣਕ ਦਾ ਆਟਾ ਜਾਂ ਬੇਸਣ ਵੀ ਲੈ ਸਕਦੇ ਹੋ। ਧਨੀਏ ਨੂੰ ਆਪਾਂ ਸਲੋ ਫਲੇਮ ਤੇ ਹੀ ਭੁੰਨਾਂਗੇ, ਕਿਉਂਕਿ ਇਹ ਬਹੁਤ ਹੀ ਛੇਤੀ ਭੁੱਜ ਜਾਂਦਾ ਹੈ। ਹੁਣ ਆਪਣਾ ਧਨੀਆ ਭੁੱਜ ਗਿਆ ਹੈ ਤੇ ਹੁਣ ਇਸ ਵਿੱਚ ਆਪਾਂ ਪੀਸੇ ਹੋਏ ਮਖਾਣੇ ਪਾ ਦੇਵਾਂਗੇ। ਮਖਾਣਿਆਂ ਨੂੰ ਵੀ ਆਪਾਂ ਤਿੰਨ ਚਾਰ ਮਿੰਟ ਭੁੰਨ ਲਵਾਂਗੇ। ਇਹ ਗੂੰਦ ਦੀ ਪੰਜੀਰੀ ਸਰੀਰ ਦੀ ਥਕਾਨ, ਕਮਜ਼ੋਰੀ, ਹੱਡੀਆਂ ਦੀ ਦੀ ਮਜ਼ਬੂਤੀ ਵਾਸਤੇ ਚੰਗੀ ਹੁੰਦੀ ਹੈ। ਦੋ ਤਿੰਨ ਮਿੰਟ ਮਖਾਣੇ ਭੁੰਨਣ ਤੋਂ ਬਾਅਦ ਇਸ ਵਿੱਚ ਆਪਾਂ ਸੌਗੀ ਪਾ ਦੇਵਾਂਗੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਆਪਾਂ ਚੈੱਕ ਕਰਦੇ ਹਾਂ ਕਿ ਮਖਾਣੇ ਭੁੱਜੇ ਆ ਕਿ ਨਹੀਂ। ਮਖਾਣੇ ਹਜੇ ਭੁੱਜੇ ਨਹੀਂ ਗੇ, ਕਿਉਂਕਿ ਆਪਾਂ ਇਸ ਨੂੰ ਸਲੋ ਫਲੇਮ ਤੇ ਹੀ ਭੁੰਨ ਰਹੇ ਹਾਂ। ਮੈਂ ਇਸ ਪੰਜੀਰੀ ਵਿੱਚ ਖੰਡ, ਸ਼ੱਕਰ ਕੁਛ ਨਹੀਂ ਪਾਇਆ। ਤੁਸੀਂ ਮਿਠਾਸ ਵਾਸਤੇ ਚਾਹੋ ਤਾਂ ਖੰਡ ਸ਼ੱਕਰ ਪਾ ਸਕਦੇ ਹੋ। ਆਪਣੀ ਪੰਜੀਰੀ ਬਣ ਕੇ ਤਿਆਰ ਹੈ। ਵੀਡੀਓ ਦੇਖਣ ਲਈ ਧੰਨਵਾਦ।